ਮਮਦਾਨੀ ਦੀ ਜਿੱਤ ਆ ਜਿਹੜੀ, ਉਸ ਦੀ ਉਸ ਨੂੰ ਵਧਾਈ। ਪਰ ਜਿਹੜਾ ਸਵਾਲ ਇਸ ਚੀਜ਼ ਦਾ ਹੁਣ ਆਉਂਦਾ ਆ ਭਈ ਟਰੰਪ ਆ ਜਿਹੜਾ, ਉਹ ਆਲਰੇਡੀ ਹੀ ਨਿਊਯਾਰਕ ਨੂੰ ਟਾਰਗੇਟ ਕਰਨੇ ਨੂੰ ਫਿਰਦਾ ਸੀ। ਕੀ ਨਿਊਯਾਰਕ ਸਿਟੀ ਨੂੰ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਸੇ ਤਰ੍ਹਾਂ ਹੀ ਟਰੀਟ ਕਰੂਗਾ? ਪ੍ਰੈਜ਼ੀਡੈਂਟ ਟਰੰਪ ਆ ਜਿਹੜਾ, ਉਹ ਕਿਸੇ ਵੀ ਹਾਲਾਤ ਦੇ ਵਿੱਚ ਨਿਊਯਾਰਕ ਸਿਟੀ ਦੇ ਇਸ ਇਲੈਕਟਿਡ ਮੇਅਰ ਨੂੰ ਸਕਸੈਸਫੁਲ ਹੋਣ ਦਊਗਾ? ਹਡਸਨ ਰਿਵਰ ਦੇ ਅੰਡਰ ਨਵੀਂ ਟਨਲ ਬਣ ਰਹੀ ਹੈ ਐਮਟਰੈਕ ਦੀ, ਉਸ ਦੇ 18 ਬਿਲੀਅਨ ਵਿਦ ਬੀ ਉਹਨੇ ਰੋਕ ਲਏ ਆ।
ਭਾਰਤੀ ਮੂਲ ਦੇ ਡੈਮੋਕ੍ਰੈਟਿਕ ਉਮੀਦਵਾਰ ਜ਼ੋਹਰਾਨ ਮਮਦਾਨੀ ਨਿਊਯਾਰਕ ਸ਼ਹਿਰ ਦੇ ਮੇਅਰ ਦੀ ਚੋਣ ਜਿੱਤ ਗਏ ਨੇ। ਉਹ ਨਿਊਯਾਰਕ ਦੇ ਪਹਿਲੇ ਮੁਸਲਿਮ ਮੇਅਰ ਚੁਣੇ ਗਏ ਨੇ। ਮਮਦਾਨੀ ਦੀ ਜਿੱਤ ਨੂੰ ਟਰੰਪ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਇਸ ਬਾਰੇ ਸਿਆਸੀ ਮਾਹਿਰ ਹਰਪ੍ਰੀਤ ਸਿੰਘ ਤੂਰ ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕਰਦਿਆਂ ਕਿਹਾ ਕਿ ਟਰੰਪ ਨੂੰ ਅਮਰੀਕਾ ਦੇ ਲੋਕਾਂ ਨੇ ਆਪਣਾ ਸੁਨੇਹਾ ਦੇ ਦਿੱਤਾ ਹੈ ਕਿ ਉਹ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਨਾਰਾਜ਼ ਨੇ। ਹੁਣ ਟਰੰਪ ਦੇ ਵੱਲੋਂ ਕੀ ਕਦਮ ਚੁੱਕੇ ਜਾ ਸਕਦੇ ਨੇ?
ਮੈਂ ਇੱਥੇ ਨਿਊਯਾਰਕ ਸਿਟੀ ਦੇ ਵਿੱਚ ਜਿਹੜੇ ਵਸਿੰਦੇ, ਉਹਨਾਂ ਨੂੰ ਪਤਾ ਕਿ ਮੈਂ ਗਵਰਨਰ ਕੋਮੋ ਦੇ ਨਾਲ ਉਹਦੀ ਸਪੋਰਟ ਕਰਦਾ, ਉਹਨਾਂ ਨਾਲ ਕੰਮ ਕੀਤਾ ਕਿਉਂਕਿ ਉਹਦੇ ਕੋਲੋਂ ਕੁਝ ਕੰਮ ਕਰਵਾਏ ਸੀ। ਪਰ ਮਮਦਾਨੀ ਦੀ ਜਿੱਤ ਆ ਜਿਹੜੀ, ਉਸ ਦੀ ਉਸ ਨੂੰ ਵਧਾਈ। ਪਰ ਜਿਹੜਾ ਸਵਾਲ ਇਸ ਚੀਜ਼ ਦਾ ਹੁਣ ਆਉਂਦਾ ਆ ਭਈ ਟਰੰਪ ਆ ਜਿਹੜਾ, ਉਹ ਆਲਰੇਡੀ ਹੀ ਨਿਊਯਾਰਕ ਨੂੰ ਟਾਰਗੇਟ ਕਰਨੇ ਨੂੰ ਫਿਰਦਾ ਸੀ, ਪਰ ਐਰਿਕ ਐਡਮ ਦੇ ਨਾਲ ਉਸ ਦੇ ਸੰਬੰਧ ਆ ਜਿਹੜੇ ਕੰਪਲਿਕੇਟਡ ਸੰਬੰਧ ਸੀਗੇ ਸੀ, ਹੀ ਵਾਸ ਹੋਲਡਿੰਗ ਬੈਕ ਵੀ ਇੱਥੇ ਆਈਸ ਦੇ ਰੇਟ ਆ ਥੋੜ੍ਹੇ ਘੱਟ ਪੈਣ। ਪਰ ਮਮਦਾਨੀ ਨੇ 1 ਜਨਵਰੀ ਨੂੰ ਸਹੁੰ ਚੱਕਣੀ ਆ ਔਰ ਉਸ ਤੋਂ ਬਾਅਦ ਨਿਊਯਾਰਕ ਸਿਟੀ ਦੇ ਵਿੱਚ ਕੀ ਨਿਊਯਾਰਕ ਸਿਟੀ ਨੂੰ ਜਿਵੇਂ Los Angeles, San Francisco, Chicago treat ਕੀਤੇ ਗਏ ਆ, ਕੀ ਨਿਊਯਾਰਕ ਸਿਟੀ ਨੂੰ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਸੇ ਤਰ੍ਹਾਂ ਹੀ ਟਰੀਟ ਕਰੂਗਾ? ਲੱਗਦਾ ਇਹੀ ਆ ਕਿ he will, ਕਿਉਂਕਿ ਮੈਨੂੰ ਨਹੀਂ ਲੱਗਦਾ ਪਈ ਪ੍ਰੈਜ਼ੀਡੈਂਟ ਟਰੰਪ ਆ ਜਿਹੜਾ, ਉਹ ਕਿਸੇ ਵੀ ਹਾਲਾਤ ਦੇ ਵਿੱਚ ਨਿਊਯਾਰਕ ਸਿਟੀ ਦੇ ਇਸ ਇਲੈਕਟਿਡ ਮੇਅਰ ਨੂੰ ਸਕਸੈਸਫੁਲ ਹੋਣ ਦਊਗਾ। ਔਰ ਇਸ ਦੇ ਨਾਲ ਨਾਲ ਹੀ ਇੱਕ ਸਾਨੂੰ ਚੀਜ਼ ਬਿਲਕੁਲ ਨਹੀਂ ਭੁੱਲਣੀ ਚਾਹੀਦੀ ਕਿ ਜਿਹੜਾ ਟਰੰਪ ਆ, he controls actually the distribution of the funds। ਜਿਵੇਂ ਕਿ ਜਿਹੜੀ ਹਡਸਨ ਰਿਵਰ ਦੇ ਅੰਡਰ ਨਵੀਂ ਟਨਲ ਬਣ ਰਹੀ ਹੈ ਐਮਟਰੈਕ ਦੀ, ਉਸ ਦੇ 18 ਬਿਲੀਅਨ ਵਿਦ ਬੀ ਉਹਨੇ ਰੋਕ ਲਏ ਆ। ਹੋਰ ਵੀ ਨਿਊਯਾਰਕ ਸਿਟੀ ਨੂੰ ਜਿਹੜੀ ਫੈਡਰਲ ਫੰਡਿੰਗ ਆਉਂਦੀ ਹੈਗੀ ਆ, ਚਾਹੇ ਉਹ ਫੂਡ ਸਟੈਂਪਸ ਵਾਸਤੇ ਆਉਂਦੀ ਆ, ਚਾਹੇ ਪੁਲਿਸ ਵਾਸਤੇ ਆਉਂਦੀ ਆ, ਚਾਹੇ ਉਹ ਓਵਰਆਲ ਜਿਹੜੀ anti terrorist New York police department ਦਾ ਵਿੰਗ ਆ, ਉਹਦੇ ਵਾਸਤੇ ਜਿਹੜੀ ਫੰਡਿੰਗ ਆਉਂਦੀ ਆ, ਉਹ ਇੱਕ ਵਾਰੀ ਰੋਕ ਚੁੱਕਾ ਪਰ ਉਹ ਰਿਸਟੋਰ ਹੋ ਗਈ ਆ। ਜੇ ਉਹਨੇ ਮੁੜ ਕੇ ਉਹ ਰੋਕੀ, let us ਸੀ, ਕਿਉਂਕਿ New York City is the biggest target।
We should not forget that. So we have to wait and watch, and it's going to be a very interesting next at least 3 years till the Trump is in the office, and of course Mamdani is as a mayor in New York City office.
ਦੱਸ ਦਈਏ ਕਿ 34 ਸਾਲਾ ਜ਼ੋਹਰਾਨ ਮਮਦਾਨੀ ਦਾ ਜਨਮ ਯੁਗਾਂਡਾ ਦੇ ਵਿੱਚ ਹੋਇਆ ਸੀ ਅਤੇ ਉਸ ਦਾ ਪਾਲਣ ਪੋਸ਼ਣ ਨਿਊਯਾਰਕ ਸਿਟੀ ਵਿੱਚ ਹੋਇਆ। ਜ਼ੋਹਰਾਨ ਪ੍ਰਸਿੱਧ ਭਾਰਤੀ ਫਿਲਮ ਨਿਰਮਾਤਾ ਮੀਰਾ ਨਾਇਰ ਅਤੇ ਯੁਗਾਂਡਾ ਦੇ ਭਾਰਤੀ ਮੂਲ ਦੇ ਲੇਖਕ ਮਹਿਮੂਦ ਮਮਦਾਨੀ ਦਾ ਪੁੱਤਰ ਹੈ। ਉਸ ਦੀ ਜਿੱਤ ਨੂੰ ਅਮਰੀਕਾ ਦੇ ਵਿੱਚ ਭਾਰਤੀ ਪ੍ਰਵਾਸੀਆਂ ਲਈ ਮਾਣ ਵਾਲਾ ਪਲ ਮੰਨਿਆ ਜਾ ਰਿਹਾ ਹੈ।